ਹਾਂਜੀ, Balle Balle Films & Records ਤੋਂ ਮੈਂ ਰਾਜੇਸ਼ ਚੋਪੜਾ ਪਹੁੰਚਿਆ ਜੀ ਇਸ ਸਮੇਂ ਸੈਕਟਰ 15A Chandigarh ਦੇ ਵਿੱਚ। ਤੁਸੀਂ ਦੇਖ ਪਾ ਰਹੇ ਹੋ ਮੇਰੇ ਨਾਲ ਸਾਹਮਣੇ ਜਿਹੜਾ ਹੈ ਬਹੁਤ ਵੱਡੀ ਇੱਕ ਜਿਹੜੀ ਹੈ ਬੁੱਕ ਮਾਰਕੀਟ ਹੈ। ਐਕਚੁਅਲੀ ਇਹ ਬੁੱਕ ਮਾਰਕੀਟ ਜਿਹੜੀ ਹੈ ਇਹ ਓਲਡ ਬੁੱਕਸ ਲਈ ਹੈ, ਸਾਰੇ ਹੀ ਕੋਰਸਿਸ ਲਈ। ਜਿੱਦਾਂ ਤੁਸੀਂ ਦੇਖ ਪਾ ਰਹੇ ਹੋ ਸਾਹਮਣੇ ਮੇਰੇ ਸ਼ਰਮਾ ਬੁੱਕ ਸ਼ਾਪ ਹੈ। BA, BSc, BCom, BBA, law, MA, MSc, MCom, school and all competition books. Students ਵਾਸਤੇ ਵਲੌਗ ਬਹੁਤ ਹੀ ਸ਼ਾਨਦਾਰ ਹੋਣ ਜਾ ਰਿਹਾ ਔਰ ਤੁਹਾਨੂੰ ਬਹੁਤ ਜਾਣਕਾਰੀ ਮਿਲੇਗੀ। ਕਿਤਾਬਾਂ ਜਿਹੜੀਆਂ ਅਕਸਰ ਕਿਤਾਬਾਂ ਦੀ ਸਮੱਸਿਆ ਰਹਿੰਦੀ ਹੈ ਕਿ ਬੱਚਿਆਂ ਨੇ ਬੁੱਕਸ ਤਾਂ ਲੈਣੀਆਂ ਹੁੰਦੀਆਂ, ਕੋਰਸਿਸ ਪੜ੍ਹਨੇ ਹੁੰਦੇ ਨੇ, ਪਰੰਤੂ ਕਿਤਾਬਾਂ ਬਹੁਤ ਮਹਿੰਗੀਆਂ ਹੁੰਦੀਆਂ ਨੇ। ਇੱਥੇ ਇਸ ਥਾਂ ਤੇ ਸੈਕਟਰ 15A ਦੇ ਵਿੱਚ ਜੇਕਰ ਤੁਸੀਂ ਆਉਂਦੇ ਹੋ ਤਾਂ ਤੁਹਾਨੂੰ ਓਲਡ ਬੁੱਕਸ ਮਿਲ ਜਾਂਦੀਆਂ ਨੇ। ਇੱਕ ਗੱਲ ਕਰਦੇ ਹਾਂ ਭਾਈ ਸਾਹਿਬ ਨਾਲ। ਭਾਈ ਸਾਹਿਬ, ਕੀ ਹਾਲ ਚਾਲ ਹੈ ਜੀ?
ਵਧੀਆ ਸਰ।
ਸ਼ਰਮਾ ਬੁੱਕ ਸ਼ਾਪ ਜੀ, Balle Balle Films & Records ਤੇ ਮੈਂ ਤੁਹਾਨੂੰ ਕਵਰ ਕਰ ਰਿਹਾ ਜਿਸ ਟਾਈਮ ਤੁਹਾਡੀ ਪਹਿਲੀ ਦੁਕਾਨ ਹੈ। ਮੈਂ ਕਿਹਾ ਵੀ ਪਹਿਲਾਂ ਤੁਹਾਡੇ ਨਾਲ ਗੱਲ ਕਰੀਏ।
ਠੀਕ ਹੈ ਜੀ।
ਲਓ ਜੀ, ਇਹ ਦੇਖੋ ਜੀ ਸ਼ਰਮਾ ਬੁੱਕ ਸ਼ਾਪ ਦੇ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਨਿਖਿਲ ਸ਼ਰਮਾ ਹੈ ਸਰ।
ਨਿਖਿਲ ਸ਼ਰਮਾ ਜੀ, ਸਾਰੀਆਂ ਬੁੱਕਸ ਪਈਆਂ ਤੁਹਾਡੇ ਕੋਲ ਜੀ?
ਹਾਂਜੀ।
ਜਿੱਦਾਂ ਬੁੱਕਸ ਤੁਹਾਡੇ ਤੋਂ ਲੈ ਲਈਆਂ ਕਿਸੇ ਸਟੂਡੈਂਟ ਨੇ ਆ ਕੇ, ਤੇ ਅਗਲੇ ਸਾਲ ਉਹਦਾ ਸਮੈਸਟਰ ਚੇਂਜ ਹੋ ਗਿਆ ਤਾਂ ਉਹ ਬੁੱਕਸ ਫਿਰ ਵਾਪਸ ਵੀ ਹੋ ਜਾਣਗੀਆਂ?
ਹਾਂਜੀ, ਰੀਸੇਲ ਹੋ ਜਾਂਦੀ ਹੈ ਸਰ। 40% ਤੇ ਅਸੀਂ ਬਾਏ ਬੈਕ ਲੈ ਲੈਂਦੇ, 60% ਤੇ ਅਸੀਂ ਸੇਲ ਕਰਦੇ ਹਾਂ।
60% ਤੇ ਸਟੂਡੈਂਟਸ ਨੂੰ ਬੁੱਕਸ ਮਿਲ ਜਾਂਦੀਆਂ ਨੇ ਜੀ। ਸਾਰੇ ਡਿਪਾਰਟਮੈਂਟਸ ਇਹਨਾਂ ਕੋਲ ਹੈਗੇ ਨੇ, ਸਾਰੀਆਂ ਬੁੱਕਸ ਇਹਨਾਂ ਕੋਲ ਹੈਗੀਆਂ ਨੇ। MRP ਦਾ 60%?
ਹਾਂਜੀ, MRP।
ਔਰ ਜਿਹੜੀ ਬਾਏ ਬੈਕ ਕਰਦੇ ਹੋ ਤੁਸੀਂ?
MRP ਦੇ ਅਕੋਰਡਿੰਗ।
ਜਦੋਂ ਤੁਹਾਡਾ ਸਮੈਸਟਰ ਖਤਮ ਹੋ ਗਿਆ, ਈਅਰ ਖਤਮ ਹੋ ਗਿਆ, ਉਸ ਤੋਂ ਬਾਅਦ ਤੁਸੀਂ ਬੁੱਕਸ ਜਿਹੜੀਆਂ ਇਹਨਾਂ ਨੂੰ ਵਾਪਸ ਕਰ ਸਕਦੇ ਹੋ ਔਰ ਉਸ ਦੇ ਬਦਲੇ ਅਗਲੇ ਸਮੈਸਟਰ ਦੀਆਂ ਬੁੱਕਸ ਫਿਰ ਦੁਬਾਰਾ ਤੋਂ 60% ਤੇ ਲੈ ਸਕਦੇ ਹੋ।
ਚਾਹੇ ਪੈਸੇ ਵੀ ਦੇ ਦਿੰਦੇ ਆ, ਚਾਹੇ ਬੁੱਕਸ ਲੈ ਲਓ, ਚਾਹੇ ਪੈਸੇ ਲੈ ਲਓ।
ਅੱਛਾ, ਪੈਸੇ ਵੀ ਦੇ ਦੋਗੇ?
ਪੈਸੇ ਵੀ ਰਿਫੰਡ ਹੋ ਜਾਂਦੇ ਆ।
ਲਓ ਜੀ, ਪੈਸੇ ਵੀ ਰਿਫੰਡ ਹੋ ਜਾਣਗੇ। ਬੁੱਕਸ ਨਵੀਆਂ ਵੀ ਹੈਗੀਆਂ ਨੇ, ਆਹ ਤਾਂ ਨਵੀਆਂ ਲੱਗਦੀਆਂ ਨੇ ਬੁੱਕਸ ਮੈਨੂੰ।
ਹਾਂਜੀ, ਨਵੀਆਂ ਪੁਰਾਣੀਆਂ ਸਾਰੀਆਂ ਹੁੰਦੀਆਂ ਜੀ।
ਨਵੀਆਂ ਪੁਰਾਣੀਆਂ ਸਰ, ਜਿਹੜੀ ਨਵੀਂ ਬੁੱਕ ਦਾ ਨਹੀਂ, ਜਿਹੜੀ ਨਵੀਂ ਬੁੱਕ ਹੈ, ਜਿੱਦਾਂ ਬ੍ਰੈਂਡ ਨਿਊ ਬੁੱਕ ਹੈ, ਉਹਦੇ ਉਹ ਉਹ 'ਤੇ ਵੀ ਮੈਕਸੀਮਮ ਡਿਸਕਾਊਂਟ ਕਰ ਦਿੰਦੇ ਆ।
ਜਿਹੜੀ ਚੇਂਜ ਹੁੰਦੀਆਂ ਰਹਿੰਦੀਆਂ ਨਾਲ ਨਾਲ, ਉਸ ਤੇ ਵੀ ਮੈਕਸਿਮਮ ਡਿਸਕਾਊਂਟ ਕਰਦੇ ਆ ਕੰਪਨੀ ਦੇ ਅਕੋਰਡਿੰਗ। ਹੋ ਜਾਂਦਾ ਜੀ, ਕਿਸੇ ਤੇ 20, ਕਿਸੇ ਤੇ 25, ਕਿਸੇ ਤੇ 30, ਸਾਰਿਆਂ ਤੇ।
ਲਓ ਜੀ, ਇਹ ਦੇਖੋ ਜੀ, ਇੱਕ ਬੋਰਡ ਮੈਂ ਪੜ੍ਹ ਰਿਹਾ, medical law, BA, BSc, BCom, shop number 2। ਹਾਂਜੀ ਭਾਈ ਸਾਹਿਬ, ਨਮਸਕਾਰ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਠੀਕ ਠਾਕ। ਕੀ ਸ਼ੁਭ ਨਾਮ ਕੀ ਤੁਹਾਡਾ?
ਸੰਦੀਪ।
ਆ ਦੇਖੋ ਜੀ, ਸੰਦੀਪ ਜੀ ਬੈਠੇ ਨੇ। ਇਹ ਵੀ ਸਾਰੀਆਂ ਬੁੱਕਸ ਜਿਹੜੀਆਂ ਤੁਹਾਨੂੰ, ਕਿਹੜੀਆਂ ਕਿਹੜੀਆਂ ਕਲਾਸਿਸ ਦੀ ਬੁੱਕਸ ਤੁਹਾਡੇ ਕੋਲ ਹੈਗੀਆਂ ਨੇ ਸਰ?
ਸਾਰੀਆਂ ਸਰ, ਵੀ 9, 10, ਪਲੱਸ 1, ਪਲੱਸ 2 ਸੇ ਲੈ ਕੇ medical, law, BA, BSc, BCom.
9th, 10th ਦੀਆਂ ਵੀ ਬੁੱਕਸ ਮਿਲ ਜਾਣਗੀਆਂ, ਹਰ ਬੋਰਡ ਦੀਆਂ ਮਿਲ ਜਾਣਗੀਆਂ, ਪੰਜਾਬ ਬੋਰਡ ਦੀਆਂ ਵੀ ਮਿਲ ਜਾਣਗੀਆਂ।
CBSE ਤੇ ਪੰਜਾਬ ਬੋਰਡ ਤੇ ਹਿਮਾਚਲ ਬੋਰਡ ਵੀ।
ਹਿਮਾਚਲ ਬੋਰਡ ਦੀਆਂ ਵੀ ਮਿਲ ਜਾਣਗੀਆਂ, ਪੰਜਾਬ ਬੋਰਡ ਦੀਆਂ ਵੀ ਮਿਲ ਜਾਣਗੀਆਂ, CBSE ਦੀਆਂ ਤਾਂ ਮਿਲ ਹੀ ਜਾਣਗੀਆਂ।
ਹਾਂਜੀ ਸਰ।
ਇੱਕ National Institute of Open Schooling ਹੁੰਦਾ NIOS ਦੀਆਂ, ਉਹ ਬੁੱਕਸ ਵੀ ਮਿਲ ਜਾਣਗੀਆਂ।
ਉਹਦੀ ਉਹਦੀ ਵੀ ਹੁੰਦੀ ਹੈ ਸਰ। ਹਾਂਜੀ ਹਾਂਜੀ ਹਾਂਜੀ।
ਮਤਲਬ ਤੁਹਾਡੇ ਕੋਲ ਕੰਪਲੀਟ ਸੋਲਿਊਸ਼ਨ ਹੈਗਾ ਹਰ ਤਰ੍ਹਾਂ ਦੇ ਬੁੱਕਸ ਦਾ।
ਸਭ ਕੁਝ ਹੈ, A to Z sorry books ਮਿਲ ਜਾਣਗੀਆਂ।
ਲਓ ਜੀ, ਕੁਰਾਲੀ ਵਾਲੇ, ਮੋਹਾਲੀ ਵਾਲੇ, ਮੋਰਿੰਡੇ ਵਾਲੇ, ਜ਼ੀਰਕਪੁਰ ਵਾਲੇ, ਪੰਚਕੂਲੇ ਵਾਲੇ, ਆਲੇ ਦੁਆਲੇ ਦੇ, ਚੰਡੀਗੜ੍ਹ ਵਾਲੇ, ਆਹ ਜਾਣਕਾਰੀ ਕਈਆਂ ਕੋਲ ਨਹੀਂ ਹੋਏਗੀ। ਆ ਬੁੱਕ ਮਾਰਕੀਟ ਬਹੁਤ ਵੱਡੀ ਹੈਗੀ ਹੈ। ਮੈਂ ਤੁਹਾਨੂੰ ਤਕਰੀਬਨ ਤਕਰੀਬਨ ਜਿਹੜੀਆਂ ਦੁਕਾਨਾਂ ਹੈ ਸਾਰੀਆਂ ਕਵਰ ਕਰਕੇ ਦਿਖਾਵਾਂਗਾ। ਹਰ ਤਰ੍ਹਾਂ ਦੇ ਸਬਜੈਕਟਸ ਦੀਆਂ ਕਿਤਾਬਾਂ ਤੁਸੀਂ ਲੈਣੀ ਹੈ, ਤੁਹਾਨੂੰ ਇੱਥੇ ਮਿਲ ਜਾਂਦੀਆਂ ਨੇ, ਡਿਸਕਾਊਂਟਡ ਰੇਟਸ ਤੇ ਮਿਲ ਜਾਂਦੀਆਂ ਨੇ, ਇੱਕ ਤਰ੍ਹਾਂ ਕਹਿ ਲਓ ਕਿ ਹਾਫ ਰੇਟ ਤੇ ਮਿਲ ਜਾਂਦੀਆਂ ਨੇ ਕਹਿ ਲਓ। ਕਿੰਨਾ ਲੈਸ ਦੇ ਦਿੰਦੇ ਸਰ ਤੁਸੀਂ?
ਸਰ, ਮੈਕਸਿਮਮ ਡਿਸਕਾਊਂਟ ਹੈ 40-50% ਆਪਣੇ ਜਿੰਨਾ ਮੈਕਸਿਮਮ ਹੋ ਸਕਦਾ ਉਹ ਸਾਰਾ।
ਅੱਛਾ, ਬਾਏ ਬੈਕ ਵੀ ਕਰ ਲੈਂਦੇ ਹੋ ਜਦੋਂ ਅਗਲੇ ਸਮੈਸਟਰ 'ਚ ਬੱਚਾ ਆ ਗਿਆ?
ਹਾਂਜੀ। ਹਾਂਜੀ।
ਲਓ ਜੀ, ਦੇਖੋ ਜੀ, ਕਾਂਸਟੇਬਲ ਭਰਤੀ ਆ ਪਈ ਸਾਹਮਣੇ, ਕਿਤਾਬਾਂ ਪਈਆਂ ਨੇ। ਇੱਥੇ ਭਾਈ ਸਾਹਿਬ ਹੈਗੇ ਨਹੀਂ ਔਰ ਇਹ ਬੁੱਕਸ ਪਈਆਂ ਨੇ। ਆਨੰਦ book shop, Guleria book shop. ਕੀ ਹਾਲ ਹੈ ਜੀ? ਨਮਸਕਾਰ ਜੀ, ਠੀਕ ਠਾਕ ਹੋ?
बढ़िया सर, बढ़िया।
ਕੀ ਹਾਲ ਚਾਲ ਹੈ?
बढ़िया सर, बढ़िया सर।
ਸਾਰੀਆਂ ਕਿਤਾਬਾਂ ਲੈ ਕੇ ਬੈਠੇ ਹੋ?
हाँ जी, हाँ जी।
ਹੋਰ ਕੀ ਖਾਸੀਅਤ ਕੀ ਤੁਹਾਡੇ ਕੋਲ? ਕਿਹੜੇ subject ਦੀਆਂ ਜ਼ਿਆਦਾ ਨੇ ਤੁਹਾਡੇ ਕੋਲ ਬੁੱਕਸ ਜਾਂ ਕਿਹੜੇ?
अपने sir BA BSc BCom MCom, BA BSc BCom MCom MA MSc।
ਹਾਂਜੀ, ਅੱਛਾ, ਸਾਰੀਆਂ ਬੁੱਕਸ ਮਿਲ ਜਾਣਗੀਆਂ।
हाँ जी सर, हाँ जी। 9 10th NCERT भी मिल जाएगी सर।
ਤੁਸੀਂ ਹਾਂਜੀ, ਆਪਣਾ ਫੋਨ ਨੰਬਰ ਵੀ ਬੋਲ ਦਿਓ,
नॉवल भी। नंबर सर अपना है 98 15 30 71 40।
ਬੋਲ ਦਿਓ, ਬੋਲ ਦਿਓ। 98 15 30 71 40। ਆ ਲਓ ਜੀ, Guleria book shop, plus 1 plus 2 BA BSc MSc MA BCom MCom, all competition books available. ਵਾਹ ਜੀ ਵਾਹ, ਬਹੁਤ ਵਧੀਆ ਮਾਰਕੀਟ ਹੈ ਜੀ, ਸੈਟਅਪ ਬੜਾ ਵਧੀਆ ਜੀ। ਲੰਚ ਟਾਈਮ ਹੋ ਗਿਆ ਲੱਗਦਾ, ਭਾਈ ਸਾਹਿਬ ਖਾਣ ਲੱਗ ਗਏ ਨਾ ਜੀ। ਹੋ ਗਿਆ ਲੰਚ ਟਾਈਮ ਜੀ? ਕੀ ਹਾਲ ਚਾਲ ਹੈ ਜੀ?
ਨਹੀਂ, ਮੈਂ ਥੋੜਾ ਲੇਟ ਆਇਆ ਸੀਗਾ ਜੀ।
ਕੀ ਨਾਂ ਕੀ ਤੁਹਾਡਾ?
ਰਕੇਸ਼।
ਰਕੇਸ਼ ਜੀ, ਤੁਸੀਂ Balle Balle Films & Records ਜਿਹੜਾ ਵਲੌਗਿੰਗ ਚੈਨਲ ਹੈ ਸਾਡਾ, ਉਹਦੇ ਉੱਤੇ ਤੁਸੀਂ ਇਸ ਟਾਈਮ ਹੈਗੇ ਹੋ। ਤੁਹਾਡੀ ਦੁਕਾਨ ਦਾ ਨਾਮ ਦਾਸ ਬੁੱਕ ਸ਼ਾਪ।
ਹਾਂਜੀ।
ਵਾਹ ਜੀ, ਸਾਰਾ ਕੁਝ ਰੱਖੀ ਬੈਠੇ ਜੀ। ਹਰਿਆਣਾ ਦੂਰਦਰਸ਼ਨ, ਇਹ ਕੀ ਹੈ ਜੀ?
ਅੱਜ ਕੱਲ੍ਹ ਕੰਪੀਟੀਸ਼ਨ ਦਾ ਟਾਈਮ ਹੈ ਜੀ, ਤਾਂ ਕੰਪੀਟੀਸ਼ਨ ਦੇ ਜਿਹੜੇ ਲੋਕੀ ਭਰਦੇ ਆ ਹਰਿਆਣਾ 'ਚ, ਪੰਜਾਬ 'ਚ, ਚੰਡੀਗੜ੍ਹ 'ਚ, ਉਹਨਾਂ ਦੀ ਕੰਪੀਟੀਸ਼ਨ ਐਂਟਰੈਂਸ ਟੈਸਟ ਹੁੰਦੇ ਆ, ਉਹਨਾਂ ਦੀ ਬੁੱਕਸ ਆਪਾਂ ਰੱਖਦੇ ਆ।
ਜੀ। ਲਓ ਜੀ, ਕੰਪੀਟੀਸ਼ਨਸ ਦੇ ਐਂਟਰੈਂਸ ਟੈਸਟ ਦੀਆਂ ਸਾਰੀਆਂ ਬੁੱਕਸ ਦਾ solution sector 15A Das book shop, shop number 7 ਤੇ ਮੈਂ ਖੜਾ ਜੀ। ਬਹੁਤ ਵਧੀਆ ਜੀ। ਇੱਧਰ ਗਵਾਂਢੀ ਵੀ ਹੈਗੇ ਨੇ ਇਹਨਾਂ ਦੇ, ਉਹਨਾਂ ਕੋਲ ਜਾਂਦੇ ਜੀ। ਮਯੰਕ ਬੁੱਕ ਸ਼ਾਪ, ਕੀ ਹਾਲ ਹੈ ਸਰ?
ਬਹੁਤ ਵਧੀਆ ਸਰ, ਫਸਟ ਕਲਾਸ, ਓਕੇ ਦੀ ਰਿਪੋਰਟ।
ਠੀਕ ਠਾਕ ਹੈ ਜੀ। ਆਹ ਦੇਖੋ, ਆਹ ਬੰਦੇ ਮਿਲੇ ਜੀ ਟੱਲੀ ਵਰਗੇ, ਓਕੇ ਰਿਪੋਰਟ ਵਾਲੇ ਬੰਦੇ ਹੁਣ ਮਿਲੇ ਜੀ।
ਮੈਂ ਕਿਹਾ ਸਾਡੀ ਰਿਪੋਰਟ ਤੋਂ ਪਟਕ ਜੀ।
ਇਹ ਸ਼ਾਪ ਨੰਬਰ 6 ਤੇ ਆ ਕੇ ਓਕੇ ਰਿਪੋਰਟ ਵਾਲੇ ਬੰਦੇ ਟੱਕਰੇ ਜੀ ਸਾਨੂੰ। ਕੀ ਹਾਲ ਚਾਲ ਹੈ ਜੀ? ਕੀ ਨਾਂ ਕੀ ਤੁਹਾਡਾ?
ਬਹੁਤ ਵਧੀਆ ਸਰ। ਮੇਰਾ ਸੰਦੀਪ ਕੁਮਾਰ ਜੀ।
ਸੰਦੀਪ ਕੁਮਾਰ ਜੀ, ਕਿਆ ਕੁਛ ਰੱਖੀ ਬੈਠੇ ਹੈ?
ਸਾਰਾ ਕੁਝ ਹੈ ਜੀ, ਥੋੜਾ ਸੌਦਾ ਪਾਣੀ, ਦਾਲ, ਆਟਾ, ਚਾਵਲ, ਸਾਰਾ ਕੁਝ ਮਿਲੇਗਾ ਜੀ।
ਉਹ ਵਾਹ ਜੀ ਵਾਹ, ਵਾਹ ਜੀ ਵਾਹ, ਪੜ੍ਹਾਈ।
ਤੁਸੀਂ ਜੋ ਤੁਸੀਂ ਕਹੋਗੇ ਤੁਹਾਨੂੰ ਹਾਜ਼ਰ ਕਰਦੇ ਹਾਂ ਸੇਵਾ 'ਚ ਜੀ।
ਦੇਖੋ ਜੀ, ਕਿਤਾਬਾਂ ਦੇ ਸੰਬੰਧ ਵਿੱਚ ਸਾਰਾ ਰਾਸ਼ਨ ਪਾਣੀ ਕਹਿੰਦੇ ਚੱਕੀ ਬੈਠੇ ਆ, ਸਾਰੀਆਂ ਬੁੱਕਸ, ਕੰਪੀਟੀਸ਼ਨ ਟੈਸਟ ਦੀਆਂ ਬੁੱਕਸ, ਔਰ ਸਟੂਡੈਂਟਸ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ। ਮੈਂ ਤਾਂ ਇਹ ਵਲੌਗ ਬਣਾਉਣ ਲੱਗ ਗਿਆ। ਸਾਡਾ ਜਿਹੜਾ ਅਸੀਂ ਜ਼ਿਆਦਾਤਰ ਵਿਰਸੇ ਵਿਰਾਸਤ ਤੇ ਸਟੂਡੈਂਟਸ ਦੇ ਫਾਇਦੇ ਦੇ, ਲੋਕਾਂ ਦੇ ਫਾਇਦੇ ਦੇ ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਹਾਂ। ਹੋਰ ਤਰ੍ਹਾਂ ਦੇ ਵਲੌਗ ਨਹੀਂ ਸਾਡੇ ਤੋਂ ਬਣਦੇ।
ਨਹੀਂ ਨਹੀਂ, ਠੀਕ ਹੈ ਸਰ। ਨਹੀਂ ਨਹੀਂ ਸਰ, ਬਲੌਗ ਦੀ ਮਸਤ ਹੈ ਜੀ, ਅੱਜ ਕੱਲ੍ਹ ਬਲੌਗ ਹੀ ਤਾਂ ਜਾ ਕੇ ਨਿਕਲ ਰਹੇ ਜੀ।
ਤੇ ਜਿਹਦੇ ਵਿੱਚ ਕਿਸੇ ਦਾ ਕੋਈ ਬੈਨੀਫਿਟ ਹੈ। ਦੇਖੋ, ਸਟੂਡੈਂਟ ਕਮਿਊਨਿਟੀ ਬਹੁਤ ਵੱਡੀ ਕਮਿਊਨਿਟੀ ਹੈ ਔਰ ਤੁਸੀਂ ਉਹਨਾਂ ਦੀ ਸੇਵਾ 'ਚ ਲੱਗੇ ਹੋਏ ਹੋ, ਸਲੂਟ ਬਣਦਾ ਜੀ ਤੁਹਾਨੂੰ।
ਸਟੂਡੈਂਟ ਨਾਲ ਹੀ ਅਸੀਂ ਅੱਜ ਤੱਕ ਉਰੇ ਤੱਕ ਪਹੁੰਚੇ ਸਰ। ਨਹੀਂ ਨਹੀਂ ਸਰ, ਸਲੂਟ ਤਾਂ salute.
ਨਹੀਂ, ਬਿਲਕੁਲ ਬਣਦਾ ਜੀ ਸਲੂਟ। ਤੁਸੀਂ ਦੇਖੋ ਨਾ
Student as a client and a customer, they if are their god, then they will definitely come and give them some money or Of families.
ਜੀ, ਵਾਹ ਜੀ ਵਾਹ, ਦੇਖੋ ਜੀ, ਆਹ ਹੈ ਸੋਚ। ਹਾਂਜੀ, ਸਟੂਡੈਂਟ ਜਿਹੜਾ ਹੈ ਰੋਟੀ ਦੇ ਰਿਹਾ ਜੀ ਕਹਿੰਦੇ ਸਾਨੂੰ।
ਬਿਲਕੁਲ ਬਿਲਕੁਲ ਬਿਲਕੁਲ। ਸਟੂਡੈਂਟ ਹੀ ਰੱਬ ਹੈ ਸਾਡੇ ਵਾਸਤੇ।
ਵਾਹ ਜੀ। ਆਏ ਹਾਏ ਹਾਏ ਹਾਏ, ਇਹੋ ਜਿਹੇ ਬੰਦੇ ਕਿੱਥੇ ਲੱਭਣੇ ਆ?
ਕਿਉਂਕਿ ਜੇ ਸਟੂਡੈਂਟ ਨਹੀਂ ਆਊਗਾ ਤਾਂ ਸਾਡਾ ਅਸੀਂ ਕਿਆ ਲੈ ਕੇ ਬੈਠਾਂਗੇ, ਕਿਆ ਕਰਾਂਗੇ ਅਸੀਂ ਲੈ ਕੇ?
ਵਿਹਲੇ ਬੈਠੇ ਜੀ ਫਿਰ
ਵਿਹਲੇ ਬੈਠੇ।
ਹਾਂ,
ਉਹਨਾਂ ਬਗੈਰ ਕਿਆ।
Student like as a god, if they come then we are survive.
ਆ ਕਰਿਓ ਜੀ ਸਰੋਤਿਓ ਕਮੈਂਟ ਭਾਈ ਸਾਹਿਬ ਦੀ ਗੱਲ ਦੇ ਉੱਤੇ। ਦੇਖੋ ਜੀ, ਆਹ ਹੈ ਜਜ਼ਬਾ ਹੈ, ਸਟੂਡੈਂਟ ਨੂੰ ਸਭ ਕੁਝ ਮੰਨ ਕੇ ਬੈਠੇ ਨੇ ਔਰ ਉਹਨਾਂ ਵਾਸਤੇ ਅਵੇਲੇਬਿਲਟੀ ਕਰਕੇ ਬੈਠੇ ਨੇ ਉਹਨਾਂ ਨੂੰ।
ਬਿਲਕੁਲ ਜੀ ਬਿਲਕੁਲ, ਸਾਡੀ ਪੂਰੀ ਮਾਰਕੀਟ ਸਟੂਡੈਂਟ ਵਾਸਤੇ sir. They are always servicing for student, student, student.
ਬਿਲਕੁਲ, Student community ਨੂੰ ਸਰਵ ਕਰ ਰਹੀ ਹੈ ਜੀ। 15A ਦੀ ਮਾਰਕੀਟ ਬਹੁਤ ਵਧੀਆ ਲੱਗ ਰਿਹਾ ਜੀ। ਮੈਂ ਅੱਗੇ ਵੀ ਦੁਕਾਨਾਂ ਦਿਖਾ ਦਿੰਦਾ ਜੀ। ਆਹ ਦੇਖੋ ਜੀ, ਅਗਲੇ ਪਾਸੇ ਵੀ ਦੁਕਾਨਾਂ ਆ ਗਈਆਂ। ਇਹ ਪੂਰੇ ਦੇ ਪੂਰੀ ਗਲੀ ਗੈਲਰੀ ਜੀ ਬਣੀ ਹੋਈ ਹੈ। ਔਰ ਆਹ ਦੇਖੋ ਜੀ, ਇਹ ਭਾਈ ਸਾਹਿਬ ਲੰਚ ਟਾਈਮ ਹੋ ਗਿਆ, ਕੁਛ ਵਿੱਚੋਂ ਉੱਠ ਗਏ ਨੇ, ਇਹਨਾਂ ਦੀ ਗੈਰ ਹਾਜ਼ਰੀ ਲਵਾ ਦਿੰਦੇ ਜੀ ਸ਼੍ਰੇਸ਼ਠ ਬੁੱਕ ਸੈਂਟਰ ਵਾਲਿਆਂ ਦੀ। ਔਰ ਅੱਗੇ ਆ ਗਏ ਜੀ ਨਰਵਾਲ ਬੁੱਕ ਸ਼ਾਪ। ਕੀ ਹਾਲ ਹੈ ਭਾਈ ਸਾਹਿਬ, ਠੀਕ ਠਾਕ ਹੋ? ਕਿਤਾਬਾਂ ਤੇ ਗਵਾਚੇ ਹੋਏ ਹੋ, ਹੈ ਨਾ? ਆ ਦੇਖੋ ਜੀ, ਕਿਤਾਬਾਂ ਲੱਭਣੀਆਂ ਪੈਂਦੀਆਂ ਨੇ, ਕਲਾਇੰਟ ਆ ਕੇ ਦੱਸ ਦਿੰਦਾ ਜੀ ਕਸਟਮਰ ਆਹ ਚੀਜ਼ ਚਾਹੀਦੀ ਆ। ਦੇਖੋ ਜੀ ਬੁੱਕਸ ਕਿੱਦਾਂ, ਕਿਤਾਬਾਂ ਹੀ ਕਿਤਾਬਾਂ, ਸਾਰੇ ਪਾਸੇ ਕਿਤਾਬਾਂ ਹੀ ਕਿਤਾਬਾਂ। ਠੀਕ ਠਾਕ ਹੈ ਜੀ ਤੁਸੀਂ? ਨਰਵਾਲ ਜੀ, ਲੱਭੀ ਨਹੀਂ ਕਿਤਾਬ ਲੱਗਦਾ ਹੈ ਨਾ? ਆ ਦੇਖੋ ਜੀ, ਅੱਗੇ ਵੀ ਆ ਗਏ ਜੀ। ਹੁਣ ਮੈਂ ਦੁਰਗਾ ਬੁੱਕ ਸ਼ਾਪ ਆ ਗਈ ਜੀ ਨਾਲ ਹੀ। ਔਰ 9th, 10th, 11th, 12th, 6th to 12th, all NCERT, IAS, PCS, HCS, HAS, UGC, bank PO clerk, UPSC, medical, non medical, BSc nursing, law, novels, BA, BCom, MCom, MA, MSc and all entrance books. ਵਾਹ ਜੀ ਵਾਹ, ਕੀ ਹਾਲ ਚਾਲ ਹੈ ਭਾਈ ਸਾਹਿਬ? ਠੀਕ ਠਾਕ ਹੋ? ਦੁਰਗਾ ਬੁੱਕ ਸ਼ਾਪ। ਹੋਰ ਠੀਕ ਹੈ ਜੀ ਸਭ? ਸਾਰਾ ਕੁਝ ਰੱਖੀ ਬੈਠੇ ਜਿਨ੍ਹਾਂ ਨੇ ਲਿਖਿਆ ਹੋਇਆ। ਇਹ ਤੁਹਾਡੇ ਵਾਲਾ ਹੀ ਬੋਰਡ ਹੈ ਕਿ ਪਰਲੇ ਗੁਆਂਢੀਆਂ ਦਾ?
ਨਹੀਂ, ਆਪਣੇ।
ਤੁਹਾਡਾ ਬੋਰਡ ਹੈ। ਆਹ ਦੇਖੋ ਜੀ, ਇਹਨਾਂ ਦੇ ਬੋਰਡ ਹੈ, ਕਹਿੰਦੇ ਗੁਆਂਢੀਆਂ ਦਾ ਨਹੀਂ ਹੈਗਾ। ਗੁਆਂਢੀਆਂ ਨੇ ਵੀ ਇੱਧਰਲੇ ਪਾਸੇ ਵੀ ਲਿਖਿਆ ਹੋਇਆ ਸਾਰਾ ਕੁਝ ਇਹੀ। ਇਹ ਦੋਨੇ ਪਾਸੇ ਕਾਮਨ ਹੋ ਗਿਆ ਹੈ। ਇਹਨਾਂ ਦਾ ਵੀ ਚੱਲ ਜਾਣਾ, ਤੁਹਾਡਾ ਵੀ ਚੱਲ ਜਾਣਾ। ਪੈਸੇ ਪਰ ਤੁਸੀਂ ਅੱਧੇ ਲਿੱਤੇ ਇਹਨਾਂ ਤੋਂ ਬੋਰਡ ਦੇ? ਲਿੱਤੇ ਅੱਧੇ? ਕਹਿੰਦੇ ਜੀ ਅੱਧੇ ਲਿੱਤੇ ਆ। ਆਹ ਦੇਖੋ ਜੀ ਬੁੱਕਸ ਪੈਰਾਡਾਈਜ਼। ਕੀ ਹਾਲ ਹੈ ਸਰ? ਨਮਸਕਾਰ ਜੀ, ਹੋਰ ਠੀਕ ਹੈ ਜੀ? ਆਹ ਦੇਖੋ ਜੀ, ਬੁੱਕਸ ਪੈਰਾਡਾਈਜ਼ ਤੇ ਮੈਂ ਆ ਗਿਆ। ਇਹਨਾਂ ਨੇ ਰੱਖਿਆ ਸਾਰਾ ਸਮਾਨ। ਸ਼ਾਪ ਨੰਬਰ 14, ਸੈਕਟਰ 15 ਹੈ। ਹੋਰ ਸਰ ਕੀ ਹਾਲ ਚਾਲ ਹੈ ਜੀ? ਤੁਸੀਂ Balle Balle films and records new ਸਾਡਾ ਜਿਹੜਾ ਵਲੌਗਿੰਗ ਚੈਨਲ ਹੈ, ਵੀਡੀਓ ਵਲੌਗਸ ਬਣਾਉਂਦੇ ਅਸੀਂ, ਉਹਦੇ ਤੇ ਤੁਸੀਂ ਇਸ ਟਾਈਮ ਸਾਡੇ ਸਰੋਤੇ ਦੂਰ ਦੂਰ ਤੱਕ ਫੈਲੇ, ਉਹਨਾਂ ਤੱਕ ਮੁਖਾਤਿਬ ਹੋ ਔਰ ਬਹੁਤ ਵਧੀਆ ਤੁਸੀਂ ਸੇਵਾ ਕਰ ਰਹੇ ਹੋ ਸਟੂਡੈਂਟ ਕਮਿਊਨਿਟੀ ਦੀ। ਮਜ਼ਾ ਆ ਗਿਆ, ਮੈਂ ਕਿਹਾ ਵਲੌਗ ਜ਼ਰੂਰ ਬਣਾ ਇੱਥੇ ਦਾ।
ਬਿਲਕੁਲ।
ਹੋਰ ਠੀਕ ਠਾਕ ਹੈ ਜੀ?
ਵਧੀਆ ਸਰ।
ਲੰਗਰ ਪਾਣੀ ਛਕ ਲਿਆ?
ਬਸ ਜੀ, ਟਾਈਮਿੰਗ ਆਪਣਾ 2 ਤੋਂ 2:30 ਦਾ ਜੀ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਵਾਹ ਜੀ ਵਾਹ, ਆਹ ਦੇਖੋ ਜੀ ਕਿਤਾਬਾਂ, ਨੋਵਲਸ ਵੀ ਹੈਗੇ।
ਆਹ ਸਾਰੇ ਨੋਵਲਸ ਹੈ ਜੀ ਸਾਰੇ।
ਇਹਨਾਂ ਦੀ ਸਪੈਸ਼ਲਿਟੀ ਲੱਗਦੀ ਮੈਨੂੰ ਲੱਗਦਾ ਤੁਹਾਡੀ, ਨੋਵਲਸ ਨਹੀਂ ਦੇਖੇ ਮੈਨੂੰ ਕਿਤੇ ਵੀ।
ਹਾਂ ਹਾਂ, ਇਹ ਸਾਰੀ ਸਪੈਸ਼ਲਿਟੀ ਹੈ ਨੋਵਲ ਦੀ।
ਨੋਵਲਸ ਦੀ ਸਪੈਸ਼ਲਿਟੀ। ਦੇਖੋ ਜੀ, ਨੋਵਲ ਪੜ੍ਹਨ ਦਾ ਜੇਕਰ ਸ਼ੌਂਕ ਹੈ ਤੁਹਾਨੂੰ ਤਾਂ ਤੁਸੀਂ ਪਹੁੰਚ ਜਾਣਾ ਬੁੱਕਸ ਪੈਰਾਡਾਈਜ਼ ਦੇ ਉੱਤੇ। ਆਹ ਮੋਬਾਈਲ ਨੰਬਰ ਇਹਨਾਂ ਦਾ ਭਾਈ ਸਾਹਿਬ ਦਾ ਹੈਗਾ, ਨੋਟ ਕਰ ਲਿਓ ਔਰ ਇਹਨਾਂ ਨਾਲ ਗੱਲ ਵੀ ਹੋ ਜਾਏਗੀ। ਨਾਵਲ ਕਿਸੇ ਵੀ ਤਰ੍ਹਾਂ ਦਾ, ਹਰ ਤਰ੍ਹਾਂ ਦੇ ਨਾਵਲ ਮਿਲਣਗੇ ਜੀ ਤੁਹਾਡੇ ਕੋਲ।
ਹਰ।
ਮੈਂ ਕਹਿੰਦਾ ਮਾਰਕੀਟ ਦੇ ਵਿੱਚ ਨਾਵਲ ਦੀ ਸਪੈਸ਼ਲਟੀ ਤੁਹਾਡੇ ਕੋਲ,
ਸਪੈਸ਼ਲਿਟੀ ਇਹਨਾਂ ਦੇ ਕੋਲ ਹੀ ਹੈ।
ਇਹਨਾਂ ਕੋਲ ਹੀ ਹੈ। ਵਾਹ ਜੀ ਵਾਹ, ਨਾਵਲਸ ਦੀ ਸਪੈਸ਼ਲਟੀ ਹੈ। ਦੇਖੋ ਜੀ,
ਐਕਸੀਲੈਂਟ ਬੁੱਕ ਸ਼ਾਪ ਹੈ ਜੀ, ਸੈਕਟਰ 15 ਦੇ ਵਿੱਚ, 15 ਨੰਬਰ ਸ਼ਾਪ, 15 'ਚ 15।
15 ਵਿੱਚ ਹੀ 15। ਦੇਖੋ ਜੀ, 15 ਵਿੱਚ ਹੀ 15 ਨੰਬਰ ਸ਼ਾਪ ਹੈ, ਐਕਸੀਲੈਂਟ ਬੁੱਕ ਸ਼ਾਪ ਹੈ ਔਰ ਨਾਵਲਸ ਦੀ ਸਪੈਸ਼ਲਟੀ ਹੈ। ਜੇਕਰ ਨਾਵਲ ਪੜ੍ਹਨ ਦਾ ਕੋਈ ਸ਼ੌਕੀਨ ਹੈ ਤਾਂ ਇਹਨਾਂ ਕੋਲ ਪਹੁੰਚ ਜਾਓ। ਦੇਖੋ ਜੀ, ਸਾਰੇ ਜਣੇ ਬੈਠੇ ਨੇ, ਲੰਚ ਟਾਈਮ ਹੋਇਆ, ਕੁਝ ਦੁਕਾਨਾਂ ਤੋਂ ਉੱਠ ਗਏ ਨੇ, ਕੁਝ ਭਾਈ ਸਾਹਿਬ ਫੋਨ ਤੇ ਗੱਲਾਂ ਮਾਰ ਰਹੇ ਨੇ। ਕੀ ਹਾਲ ਹੈ ਸਰ, ਠੀਕ ਠਾਕ ਹੋ? ਸਾਈ ਬੁੱਕ ਸ਼ਾਪ ਜੀ, sale and purchase of old books. ਇੱਥੇ ਖਾਸੀਅਤ ਇਹ ਹੈ ਕਿ ਪੁਰਾਣੀਆਂ ਬੁੱਕਸ ਵੀ ਇਹ ਲੈ ਲੈਂਦੇ ਨੇ, ਭਾਵੇਂ ਕਿਸੇ ਬੋਰਡ ਦੀਆਂ, ਕਿਸੇ ਵੀ ਬੋਰਡ ਦੀਆਂ, ਤੁਹਾਡੇ ਕੋਲ ਭਾਵੇਂ ਨਹੀਂ ਵੀ ਲਿੱਤੀਆਂ।
ਐਸਾ ਕੁਛ ਨਹੀਂ ਸਰ, ਬੁੱਕਸ ਸਿਰਫ ਸਿਲੇਬਸ ਹੋਣੀਆਂ ਚਾਹੀਦੀਆਂ, ਅਸੀਂ ਸਾਰੇ ਲੈ ਲੈਂਦੇ ਬੁੱਕਸ।
ਤੁਸੀਂ ਸਾਰੀਆਂ ਬੁੱਕਸ ਲੈ ਲਓ, ਸਿਲੇਬਸ 'ਚ ਹੋਣੀਆਂ ਚਾਹੀਦੀਆਂ, ਆਊਟ ਆਫ ਸਿਲੇਬਸ ਨਾ ਹੋ ਜਾਵੇ, ਸਿਲੇਬਸ ਬਦਲਿਆ ਨਾ ਹੋਵੇ।
ਬਿਲਕੁਲ ਸਰ।
ਜਿੱਥੋਂ ਮਰਜ਼ੀ ਸਟੂਡੈਂਟਸ ਆ ਕੇ ਇਹਨਾਂ ਨੂੰ ਬੁੱਕਸ ਦੇ ਸਕਦੇ ਨੇ। ਕਈ ਵਾਰੀ ਘਰਾਂ 'ਚ ਬੁੱਕ ਕਿਤਾਬਾਂ ਦੇ ਅੰਬਾਰ ਲੱਗੇ ਹੁੰਦੇ ਨੇ, ਬੱਚੇ ਪੜ੍ਹ ਕੇ ਅਗਲੀਆਂ ਕਲਾਸਾਂ ਕਰ ਲੈਂਦੇ ਨੇ। ਤਾਂ ਤੁਸੀਂ ਸੈਕਟਰ 15A ਦੇ ਵਿੱਚ ਆ ਸਕਦੇ ਹੋ, ਸਾਈ ਬੁੱਕ ਸ਼ਾਪ 'ਤੇ ਵੀ ਆ ਸਕਦੇ ਹੋ। Chandigarh book shop, sector 15A, 18 number shop. ਹਾਂਜੀ ਭੈਣ ਜੀ, ਕੀ ਹਾਲ ਹੈ?
ਹਾਂਜੀ।
ਠੀਕ ਠਾਕ ਹੋ? ਹਾਂਜੀ, ਸਾਰੀਆਂ ਕਿਤਾਬਾਂ ਰੱਖੀਆਂ ਹੋਈਆਂ?
ਹਾਂਜੀ ਸਰ, ਮੇਰੇ ਹਸਬੈਂਡ ਨਹੀਂ ਹੈ, ਐਕਸਪਾਇਰ ਹੋ ਗਏ, ਮੈਂ ਹੈਂਡੀਕੈਪ हूँ।
ਅੱਛਾ, ਹਸਬੈਂਡ ਤੁਹਾਡੇ ਐਕਸਪਾਇਰ ਹੋ ਗਏ, ਤੁਸੀਂ ਹੈਂਡੀਕੈਪ ਹੋ।
ਐਕਸਪਾਇਰ ਹੋ ਗਏ। ਹਾਂਜੀ। ਹਾਂਜੀ ਸਰ।
ਕੋਈ ਗੱਲ ਨਹੀਂ, ਤੁਹਾਡੀ ਸਲੂਟ ਹੈ ਜੀ, ਤੁਸੀਂ ਫਿਰ ਵੀ ਜਜ਼ਬੇ ਨਾਲ ਬੈਠੇ ਹੋ, ਲੱਗੇ ਹੋਏ, ਡਟੇ ਹੋਏ ਆ।
हाँ जी, बैठे सर, कर रहे हैं बस क्या।
ਆ ਦੇਖੋ ਜੀ, ਤੁਸੀਂ ਚੰਡੀਗੜ੍ਹ ਬੁੱਕ ਸ਼ਾਪ ਤੇ ਭੈਣ ਜੀ ਬੈਠੇ। ਕੀ ਨਾਂ ਤੁਹਾਡਾ?
नहीं।
ਨੀਤੂ।
हाँ जी।
ਨੀਤੂ ਜੀ ਦੇ ਹਸਬੈਂਡ ਨਹੀਂ ਰਹੇ ਔਰ ਇਹ ਇਕੱਲੇ ਕਾਫਲਾ ਖਿੱਚ ਰਹੇ ਨੇ। ਕਿੰਨੇ ਬੱਚੇ ਨੇ ਜੀ?
ये बेटा है सर, पढ़ रहा है 11।
ਇਹ ਬੇਟਾ ਪੜ੍ਹਦਾ। ਕੀ ਹਾਲ ਚਾਲ ਹੈ ਬੇਟਾ, ਕੀ ਨਾਂ ਤੇਰਾ? ਇਹ ਤਾਂ ਪੂਰਾ ਹੀਰੋ ਲੱਗਦਾ, ਸਲਮਾਨ ਖਾਨ ਤੋਂ ਵੀ ਅੱਗੇ ਜਾਊਗਾ ਲੱਗਦਾ, ਤਾਂ ਬਹੁਤ ਤਗੜਾ ਲੱਗ ਰਿਹਾ ਮੈਨੂੰ।
मयंक नाम।
ਕੀ ਹਾਲ ਚਾਲ ਹੈ?
ठीक हूँ।
ਠੀਕ ਠਾਕ। ਇਹਨੂੰ ਬੰਦ ਕਰ ਦੇ ਜਰਾ, ਇਹਨੂੰ ਬੰਦ ਕਰ ਦੇ, ਇਹਨੂੰ ਬੰਦ ਕਰ ਦੇ। ਕਿਹੜੀ ਕਲਾਸ 'ਚ ਹੈ?
11th में हूँ बस।
11th में हूँ है, ਮੰਮਾ ਕਾ ਸਹਾਰਾ ਬਣਨਾ ਹੈ, ਠੀਕ ਹੈ? ਤੈਨੂੰ ਦੱਸਤੀ ਗੱਲ ਪੱਕੀ, ਬਣੇਗਾ ਨਾ? ਇੱਕੋ ਇੱਕ ਮੁੰਡਾ ਜੀ?
हाँ जी सर, एक बेटा।
ਇੱਕੋ ਹੀ ਬੇਟਾ ਜੀ। ਜ਼ਰੂਰ ਪਹੁੰਚੋ ਜੀ ਚੰਡੀਗੜ੍ਹ ਬੁੱਕ ਸ਼ਾਪ। ਸਾਰੀਆਂ ਕਿਤਾਬਾਂ ਹੈਗੀਆਂ ਜੀ ਆਪਣੇ ਕੋਲ, ਮਿਲ ਜਾਂਦੀਆਂ?
हाँ जी, सारी ऑल कंपटीशन सब है।
ਸਭ ਕੁਝ ਰੱਖਿਆ ਹੋਇਆ। ਦੇਖੋ ਜੀ, ਸਲਾਮ ਹੈ ਜੀ ਇਹਨਾਂ ਦੇ ਜਜ਼ਬੇ ਨੂੰ।
सीटेक वगैरह।
ਔਰ ਬੇਟਾ ਇਹਨਾਂ ਦਾ ਹੈਗਾ ਔਰ ਇਹ ਲੱਗੇ ਹੋਏ ਨੇ, ਮਿਹਨਤ ਕਰ ਰਹੇ ਨੇ, ਹੈਂਡੀਕੈਪ ਨੇ, ਉਹਦੇ ਬਾਵਜੂਦ ਵੀ ਹੌਸਲੇ ਬੁਲੰਦ ਨੇ ਤੁਹਾਡੇ।
हाँ जी।
ਹਾਂਜੀ, ਆਹ ਦੇਖ, ਆਹ ਦੇਖੋ ਜੀ, ਦੇਖੋ, ਆਹ ਹੈ ਗੱਲ ਬਣ ਗਈ ਹੈ ਨਾ।
हाँ जी, स्ट्रगल करते ही जा रहे हैं। हाँ।
ਸੰਘਰਸ਼ ਜਿਹੜਾ ਹੈ ਜੀਵਨ 'ਚ ਬੜਾ ਜ਼ਰੂਰੀ। ਇਹਨੂੰ ਬੰਦ ਕਰ ਦੇ ਯਾਰ, ਥੋੜ੍ਹੀ ਦੇਰ ਬੰਦ ਕਰ ਦੇ ਇਹਨੂੰ ਹੈ। ਵਾਹ ਜੀ ਵਾਹ। ਆਹ ਦੇਖੋ ਜੀ, ਦਿਖਾਨਾ ਤੁਹਾਨੂੰ ਮੈਂ, ਸ਼ਾਨੂ ਬੁੱਕ ਸਟੋਰ ਆ ਗਿਆ ਜੀ। ਅੱਗੇ ਭਾਈ ਸਾਹਿਬ ਇੱਕ ਹੋਰ ਹੈਗੇ ਨੇ, ਨਮਨ ਬੁੱਕ ਸ਼ਾਪ। ਕੀ ਹਾਲ ਹੈ ਸਰ? ਠੀਕ ਠਾਕ ਹੋ?
ठीक ठाक जी।
ਸਭ ਕੁਝ ਰੱਖੀ ਬੈਠੇ ਹੋ?
सर सब।
ਹਾਂਜੀ, ਕੋਈ ਖਾਸ ਵਿਸ਼ੇਸ਼ਤਾ ਕੀ ਤੁਹਾਡੀ?
विशेषता हमारी जनरल बुक्स मेरे पास होती हैं जी, नावल, फिक्शन, नॉन फिक्शन।
ਅੱਛਾ,
और छठी से लेके 12वीं बीए तक का सारा होता है।
ਵਾਹ ਜੀ ਵਾਹ, Naman book shop, sector 15A।
Naman book shop, sector 15 A.
ਵਾਹ ਜੀ ਵਾਹ, ਸਾਰਾ ਕੁਝ ਰੱਖੀ ਬੈਠੇ ਨੇ। ਇਸ ਟਾਈਮ ਸਾਰੇ ਜਾਣੇ ਫੋਨਾਂ ਤੇ ਖੇਡ ਰਹੇ ਜ਼ਿਆਦਾ ਮਿਲ ਰਹੇ ਨੇ ਮੈਨੂੰ। ਕੀ ਗੱਲ, ਸ਼ਾਮ ਨੂੰ ਰਸ਼ ਹੁੰਦਾ ਹੈ ਨਾ ਜ਼ਿਆਦਾ?
काम ही नहीं है सर आजकल, पेपर ऊपर चल रहे हैं चक्कर के।
ਅੱਛਾ, ਪੇਪਰ ਚੱਲ ਰਿਹਾ ਤਾਂ ਕਰਕੇ।
जी।
ਤੁਹਾਡੀ ਬੁੱਕ ਸ਼ਾਪ ਦਾ ਨਾਂ ਕੀ ਹੈ?
भारतीय बुक शॉप।
ਭਾਰਤੀਅਮ ਸਟੋਰ।
हाँ जी, हाँ जी।
ਵਾਹ ਜੀ ਵਾਹ, ਸਭ ਕੁਝ ਰੱਖੀ ਬੈਠੇ ਹੋ। ਕਿਆ ਖਾਸੀਅਤ ਹੈ ਆਪਣੀ, ਕਿਹੜੀਆਂ ਕਿਤਾਬਾਂ ਜ਼ਿਆਦਾ?
ਆਲ ਆਲਰਾਊਂਡਰ ਹੈ ਸਰ ਆਪਾਂ।
ਤੁਸੀਂ ਆਲ ਰਾਊਂਡਰ ਆ। ਦੇਖੋ ਜੀ, ਆਲ ਰਾਊਂਡਰ ਟੱਕਰ ਗਿਆ ਆਪਾਂ ਨੂੰ।
ਹਾਂਜੀ ਹਾਂਜੀ, ਬੋਲਿੰਗ ਵੀ ਕਰਦੇ, ਵੀ ਕਰਦੇ ਆਪਾਂ।
ਬੋਲਿੰਗ ਵੀ ਕਰਦੇ, ਬੈਟਿੰਗ ਵੀ ਕਰਦੇ। ਫੀਲਡਰ ਕਿਹੋ ਜਿਹੇ ਹੈ?
ਫਿਲਟਰ ਵੀ ਮਸਤ ਹੈ।
ਫੀਲਡਰ ਵੀ ਪੂਰੇ ਵਧੀਆ।
ਕੈਚ ਕਰਦੇ ਜੀ ਆਪਾਂ।
ਉੱਡ ਉੱਡ ਕੇ ਕੈਚ ਕਰਨ ਵਾਲੇ। ਦੇਖੋ ਜੀ, ਭਾਰਤੀਅਮ ਸਟੋਰ ਵਾਲੇ ਮਿਲ ਗਏ ਜੀ। ਬਾਈ, ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਜ਼ਾਕਿਰ ਹੁਸੈਨ ਹੈ ਜੀ।
ਵਾਹ ਜੀ ਵਾਹ, ਜ਼ਾਕਿਰ ਹੁਸੈਨ ਜੀ ਆਲ ਰਾਊਂਡਰ ਹੈਗੇ ਜੀ। ਕਹਿੰਦੇ ਅਸੀਂ ਸਾਰਾ ਕੁਝ ਹੀ ਕਰ ਲੈਂਦੇ, ਜਿਹੜਾ ਜਿਹੜਾ ਮਰਜ਼ੀ ਆ ਜਾਵੇ ਕਸਟਮਰ, ਤੁਸੀਂ ਉਹਦਾ ਹੱਲ ਕਰਕੇ ਦੋਗੇ?
ਹਾਂਜੀ।
ਹਾਂਜੀ, ਫੋਨ ਨੰਬਰ ਬੋਲ ਦਿਓ ਆਪਣਾ ਫਿਰ ਆਲ ਰਾਊਂਡਰ ਜੀ।
9780638288।
ਦੁਬਾਰਾ ਬੋਲੋ।
9780638288।
ਜ਼ਾਕਿਰ ਹੁਸੈਨ ਜੀ।
ਜੀ।
ਜ਼ਾਕਿਰ ਹੁਸੈਨ ਜੀ ਕੋਲ ਪਹੁੰਚ ਜਾਓ ਜੀ, ਭਾਰਤੀਅਮ ਸਟੋਰ ਦੇ ਉੱਤੇ। ਆਲ ਰਾਊਂਡਰ ਹੈਗੇ ਨੇ, ਕਹਿੰਦੇ ਸਾਰੇ ਸੋਲੂਸ਼ਨ ਕਰ ਦਾਂਗਾ, ਬੁੱਕ ਸਾਰੀਆਂ ਲਿਆ ਕੇ ਦੇ ਦਾਂਗਾ। ਆ ਦੇਖੋ ਜੀ, ਮਾਰਕੀਟ ਬਹੁਤ ਵਧੀਆ ਹੈਗੀ ਹੈ। ਦੁਕਾਨ ਦੁਕਾਨ ਦੇ ਨਾਲ ਦੁਕਾਨ ਲੱਗੀ ਹੈ, Gulati book shop, Jesus book shop ਔਰ City Old Book Centre, sale and purchase of old books। ਨਮਸਕਾਰ ਭਾਈ ਸਾਹਿਬ।
ਨਮਸਕਾਰ ਜੀ।
ਕੀ ਹਾਲ ਚਾਲ ਹੈ ਸਰ? ਠੀਕ ਠਾਕ ਹੈ ਜੀ। ਵਾਹ ਜੀ ਵਾਹ, ਦੇਖੋ ਜੀ, ਕਿਤਾਬਾਂ ਸਾਰੀਆਂ ਰੱਖੀ ਬੈਠੇ ਨੇ। ਸੋਨੂ ਬੁੱਕ ਸ਼ਾਪ ਵੀ ਹੈ ਨਾਲ ਦੀ ਨਾਲ ਹੀ। 26 ਨੰਬਰ, 25 ਨੰਬਰ ਦੁਕਾਨ ਤੇ ਇਸ ਟਾਈਮ ਖੜੇ ਜੀ। ਕੀ ਖਾਸੀਅਤ ਭਾਈ ਸਾਹਿਬ ਆਪਣੀ, ਜ਼ਿਆਦਾ ਕਿਹੜੀ ਚੀਜ਼ ਦੀ ਵੈਰਾਈਟੀ ਤੁਹਾਡੇ ਕੋਲ?
ਜ਼ਿਆਦਾ sir BA, BSc, BCom, plus 1, plus 2, 9, 10 ਸਾਰਾ ਹੁੰਦਾ ਜੀ।
All boards, all
law ਲੂ ਵੀ ਰੱਖਦੇ ਆ ਜੀ।
Law ਵੀ ਰੱਖਦੇ ਹੋ?
ਇੰਜੀਨੀਅਰਿੰਗ ਬੰਦ ਕਰਤਾ ਜੀ।
ਉਹ ਕਿਉਂ ਬੰਦ ਕਰਤਾ?
ਇੰਜੀਨੀਅਰਿੰਗ ਦਾ ਕਸਟਮਰ ਹੀ ਨਹੀਂ ਹੈ ਜੀ।
ਇੰਜੀਨੀਅਰਿੰਗ ਕਰਨਾ ਲੋਕੀ ਛੱਡ ਗਏ ਹਨਾ?
ਨਹੀਂ, ਛੱਡ ਨਹੀਂ ਗਏ, ਕਰ ਰਹੇ ਆ, ਪਰ ਬੱਚੇ ਪੜ੍ਹਦੇ ਆ, ਪੀਡੀਐਫ ਤੋਂ ਪੜ੍ਹਦੇ ਆ ਜੀ। ਹਾਂ, ਲੈਂਦੇ ਨਹੀਂ, ਘੱਟ ਲੈਂਦੇ।
ਆ ਦੇਖੋ ਜੀ, ਚੱਕਰ ਪੈ ਗਿਆ। ਇੰਜੀਨੀਅਰਿੰਗ ਕਰਨ ਵਾਲੇ ਜਿਹੜੇ ਆ, ਉਹ ਪੀਡੀਐਫ ਤੋਂ ਪੜ੍ਹਦੇ, ਲਾਅ ਵਾਲੇ ਨਹੀਂ ਪੀਡੀਐਫ ਤੋਂ ਪੜ੍ਹਦੇ ਆ।
ਲਾਅ ਵਾਲੇ ਫਿਰ ਲਾਅ ਵਾਲੇ ਲੋਕਾਂ ਨੂੰ ਕਾਨੂੰਨ ਸਮਝਾਉਣਾ ਉਹਨਾਂ ਨੇ, ਉਹ ਕਿੱਦਾਂ ਪੜ੍ਹਨਗੇ?
ਇੰਜੀਨੀਅਰ ਕਿਉਂ ਉਧਰਲੇ ਪਾਸੇ ਨੂੰ ਲੰਘ ਗਏ ਪੀਡੀਐਫ ਵੱਲ ਨੂੰ?
ਸਮਝ ਆ ਰਿਹਾ ਜੀ, ਬੱਚੇ ਕਿਆ ਕਰ ਰਹੇ, ਕਿਆ ਨਹੀਂ ਕਰ ਰਹੇ, ਪਰ ਸਾਡੇ ਕੋਲ ਆਉਂਦੇ।
ਕਰਿਓ ਜੀ ਸਰੋਤਿਓ ਕਮੈਂਟ। ਇੰਜੀਨੀਅਰ ਜਿਹੜੇ ਇੰਜੀਨੀਅਰਿੰਗ ਕਰਨ ਵਾਲੇ ਜਿਹੜੇ ਬੱਚੇ ਆ, ਉਹ ਪੀਡੀਐਫ ਤੋਂ ਪੜ੍ਹਨ ਲੱਗ ਗਏ, ਉਹ ਕਿਤਾਬਾਂ ਨੂੰ ਛੱਡ ਗਏ। ਹਾਂਜੀ, ਬਹੁਤ ਸਾਰੇ ਇੰਜੀਨੀਅਰ ਵੀ ਸਾਡੇ ਇਸ ਵਲੌਗ ਨੂੰ ਦੇਖਣਗੇ, ਜ਼ਰੂਰ ਕਮੈਂਟ ਕਰਨਗੇ ਭਾਈ ਸਾਹਿਬ।
ਜਾਂ ਕੁਝ ਆਨਲਾਈਨ ਮੰਗਣ ਲੱਗ ਗਏ ਅੱਜ ਕੱਲ੍ਹ ਜੀ।
ਨਹੀਂ, ਆਨਲਾਈਨ ਤਾਂ ਠੀਕ ਹੈ, ਪਰ ਬੁੱਕ ਤਾਂ ਫਿਰ ਵੀ ਚਾਹੀਦੀ ਹੈ।
ਬੁੱਕ ਤਾਂ ਆਨਲਾਈਨ ਵੀ ਲੈ ਲੈਂਦੇ ਕਿਤਾਬਾਂ।
ਹਾਂਜੀ।
ਆਨਲਾਈਨ ਪਾਇਰੇਟਡ ਮਾਲ ਕਾਫੀ ਮਿਲਦਾ ਹੈ।
ਅੱਛਾ, ਆਨਲਾਈਨ।
ਸਸਤੇ ਦੇ ਸਾਰ ਲੈਂਦੇ ਕੰਮ।
ਠੀਕ ਹੈ।
ਠੀਕ ਹੈ ਨਾ ਜੀ, ਉੱਥੇ ਜ਼ਿਆਦਾ ਆਨਲਾਈਨ ਪਾਇਰੇਟਡ ਜ਼ਿਆਦਾ ਪੜ੍ਹ ਕੇ ਖੁਸ਼ ਹੈ ਬੱਚੇ, ਪੈਸੇ ਖਰਚ ਕੇ ਰਾਜੀ ਵੀ ਨਹੀਂ ਹੈ ਨਾ ਜੀ।
ਚਲੋ, ਪੈਸੇ ਦਾ ਤਾਂ ਇਹ ਮਸਲਾ ਹੋਗਾ ਨਾ ਜੀ।
ਤੋ ਇੱਧਰ ਵੀ ਕਿਤਾਬ ਤਾਂ ਦੇਖੋ, ਕਸਟਮਰ ਤੋਂ ਲਵਾਂਗੇ ਜੀ, 40% ਲਵਾਂਗੇ, 60% ਵੇਚਾਂਗੇ। 100 ਰੁਪਏ ਵਾਲੀ ਕਿਤਾਬ 40 ਚ ਲਵਾਂਗੇ, 60 ਦੀ ਵੇਚਾਂਗੇ। ਉਹ ਕਹਿੰਦੇ ਸਸਤੇ 'ਚ ਮਿਲ ਜਾਂਦੀ ਉਹਨਾਂ ਨੂੰ।
ਆਨਲਾਈਨ ਤੇ। ਦੇਖੋ ਜੀ, ਆਨਲਾਈਨ ਮਾਰਕੀਟਿੰਗ ਜਿਹੜੀ ਹੈ, ਉਹ ਵੀ ਹਰੇਕ ਜਿਹੜੀ ਫੀਲਡ ਨੂੰ ਅਟੈਕ ਕਰ ਰਹੀ ਹੈ। ਇਹ ਭਾਈ ਸਾਹਿਬ ਦੱਸ ਰਹੇ ਨੇ, ਸਾਡੇ ਵਾਲੇ ਪਾਸੇ ਵੀ ਬੱਚੇ ਜਿਹੜੇ ਹੈ, ਪਰ ਜ਼ਿਆਦਾ ਇੰਜੀਨੀਅਰਿੰਗ ਵਾਲੇ ਉਧਰ ਨੂੰ ਲੰਘੇ।
ਇੰਜੀਨੀਅਰਿੰਗ ਦੇ ਬਹੁਤ ਘੱਟ ਹੈ ਜੀ।
ਇੰਜੀਨੀਅਰਿੰਗ ਵਾਲਾ ਡਿਪਾਰਟਮੈਂਟ ਦੱਸਿਓ ਜੀ ਕਮੈਂਟ ਕਰਕੇ। ਹਾਂਜੀ, ਕੀ ਹਾਲ ਚਾਲ ਹੈ ਭਾਈ ਸਾਹਿਬ?
ਦੇਖੋ।
ਹਾਂਜੀ।
ਉਹ ਐਕਟਿਵਾ 'ਤੇ ਵੇਚ ਰਹੇ।
ਐਕਟਿਵਾ ਤੇ ਵੇਚ ਰਹੇ ਜੀ। ਲੈ, ਇਹ ਤੁਰਦੀ ਫਿਰਦੀ ਦੁਕਾਨ ਮੋਬਾਈਲ ਸ਼ਾਪ ਹੈ ਜੀ। ਇਹ ਲੈਣਾ ਹੈ, ਵੇਚਣਾ ਹੈ, ਕਿਆ ਕਰਨਾ ਹੈ?
ਵੇਚਣ ਆਇਆ।
ਵੇਚਣ ਆਏ ਹੋ। ਕਿਤਾਬਾਂ ਦੀ ਚੱਲਦੀ ਫਿਰਦੀ ਮੋਬਾਈਲ ਸ਼ਾਪ ਹੈ।
ਚੱਲਦੇ ਹਾਂ ਜੀ।
ਉਹ ਵਾਹ ਜੀ ਵਾਹ, ਦੇਖੋ ਜੀ, ਸੈਕਟਰ 15 ਦੇ ਵਿੱਚ ਮੋਬਾਈਲ ਵੀ ਇਹੋ ਜਿਹੇ ਤੁਹਾਨੂੰ ਮਿਲ ਜਾਣਗੇ ਸਕੂਟਰ ਦੇ ਉੱਤੇ। ਭਾਈ ਸਾਹਿਬ, ਕੀ ਨਾਮ ਭਾਈ ਸਾਹਿਬ ਤੁਹਾਡਾ? ਤੁਸੀਂ ਸਾਡੇ ਚੈਨਲ ਤੇ ਆ ਜੀ ਇਸ ਟਾਈਮ Balle Balle Films & Records ਤੇ। ਬਿਜ਼ੀ ਹੈ ਜੀ, ਤੁਹਾਡਾ ਫੋਨ ਆ ਗਿਆ ਇਹਨਾਂ ਦਾ ਕਿਸੇ ਪਾਸੇ ਦੀ। ਆਹ ਦੇਖੋ ਜੀ ਭਾਈ ਸਾਹਿਬ, ਆਯਾਨ ਬੁੱਕ ਸ਼ਾਪ। ਕੀ ਹਾਲ ਹੈ ਸਰ? ਇਹ ਪੂਰੇ ਨਹਾ ਧੋ ਕੇ ਸਮਾਰਟ ਦੇਖੋ ਕਿੱਦਾਂ ਬੈਠੇ ਨੇ ਜੀ, ਬਹੁਤ ਵਧੀਆ, ਮਜ਼ਾ ਆ ਗਿਆ ਜੀ।
Thank you जी।
ਹੋਰ ਕੀ ਕੁਛ ਰੱਖੀ ਬੈਠੇ, ਕੀ ਸਪੈਸ਼ਲਿਟੀ ਕੀ ਹੈ ਤੁਹਾਡੀ?
सर, हमारे पास नाइन्थ क्लास से ऊपर हर तरह की बुक्स होती हैं।
9th class ਤੋਂ ਉੱਪਰ ਹਰ ਤਰ੍ਹਾਂ ਦੀਆਂ ਕਿਤਾਬਾਂ ਹੈਗੀਆਂ। ਦੇਖੋ ਜੀ, ਬੱਚਿਆਂ ਨੇ ਪੜ੍ਹਨਾ ਹੈ, ਕਿਤਾਬਾਂ ਲੈਣੀਆਂ ਹਨ, ਨਵੀਆਂ ਕਿਤਾਬਾਂ ਮਹਿੰਗੀਆਂ ਹਨ, ਤਾਂ ਇੱਥੇ ਤੁਸੀਂ ਪਹੁੰਚ ਜਾਓ, ਆਯਾਨ ਬੁੱਕ ਸ਼ਾਪ ਤੇ ਪਹੁੰਚ ਜਾਓ, ਇਹਨਾਂ ਦੇ ਗੁਆਂਢੀਆਂ ਕੋਲ ਪਹੁੰਚ ਜਾਓ, ਕਿਤੇ ਪਹੁੰਚ ਜਾਓ, ਸਾਰੀ ਮਾਰਕੀਟ ਤੁਹਾਡੇ ਵਾਸਤੇ ਹੈ। ਔਰ ਇਹਨਾਂ ਦੀ ਖਾਸੀਅਤ ਇਹ ਹੈ ਕਿ ਕਿਤਾਬਾਂ ਅਰੇਂਜ ਕਰਕੇ ਦੇ ਦਿੰਦੇ ਨੇ, ਜੇਕਰ ਨਾ ਮਿਲੇ ਤਾਂ ਤੁਸੀਂ ਆਪ ਹੀ ਅਰੇਂਜ ਕਰ ਦਿੰਦੇ ਹੋ।
ਹਾਂਜੀ, ਅਰੇਂਜ ਕਰ
ਇੱਕ ਦੂਸਰੇ ਨਾਲ ਇਹਨਾਂ ਦਾ ਇੰਨਾ ਕਿ ਭਾਈਚਾਰਕ ਸਾਂਝ ਹੈ ਵੀ ਕਿਤਾਬਾਂ ਜਿਹੜੀਆਂ ਲੈ ਕੇ ਆ ਜਾਂਦੇ ਨੇ। ਆਹ ਦੇਖੋ ਜੀ, ਇੱਕ ਦੁਕਾਨ ਆ ਗਈ ਜੀ, A1 book shop.
ਜੀ, ਆ ਜਾਓ ਭਾਜੀ, ਆ ਜਾਓ, ਆ ਜਾਓ, ਆ ਜਾਓ।
A1 book shop ਤੇ ਜੀ ਦੇਖੋ ਜੀ, ਕੀ ਹਾਲ ਚਾਲ ਹੈ ਸਰ? ਨਮਸਕਾਰ ਜੀ।
ਠੀਕ ਹੈ ਭਾਜੀ।
ਠੀਕ ਠਾਕ ਹੋ?
ਹਾਂਜੀ ਭਾਜੀ।
ਹਾਂਜੀ, ਕਿਤਾਬਾਂ ਤੁਸੀਂ ਸਟੂਡੈਂਟ ਕਮਿਊਨਿਟੀ ਨੂੰ ਸਰਵ ਕਰ ਰਹੇ ਹੋ, ਸਲੂਟ ਬਣਦਾ ਜੀ ਤੁਹਾਨੂੰ, ਬਹੁਤ ਵਧੀਆ। ਦੇਖੋ ਜੀ, ਸਟੂਡੈਂਟ ਇੱਕ ਬੁੱਕਸ ਲੈਣ ਵੀ ਆਏ ਹੋਏ ਨੇ। ਪੀਡੀਆਟ੍ਰਿਕ ਕਲੀਨਿਕਲ ਮੈਥਡਸ, ਡਾਕਟਰੀ ਲੱਗਦੀ, ਲਾਅ ਕਰ ਰਹੇ ਹੋ, ਕੀ ਕਰ ਰਹੇ ਹੋ, MBBS ਕਰ ਰਹੇ ਹੋ, ਕੀ ਕਰ ਰਹੇ ਹੋ?
ਸੌਰੀ।
ਸੌਰੀ, ਕੋਈ ਗੱਲ ਨਹੀਂ। ਇਹ she doesn't want to be on the camera, ਕੋਈ ਐਸੀ ਗੱਲ ਨਹੀਂ। ਕੀ ਹਾਲ ਚਾਲ ਹੈ ਭਾਜੀ?
ਵਧੀਆ ਜੀ, ਵਧੀਆ।
ਹਾਂਜੀ, ਸਾਰਾ ਕੁਝ ਰੱਖੀ ਬੈਠੇ ਹੋ?
ਹਾਂਜੀ ਭਾਜੀ, ਬਿਲਕੁਲ ਸਭ ਕੁਝ ਹੈਗਾ ਜੀ।
A1 book shop, phone number ਤੁਹਾਡਾ ਜੀ?
ਆ ਲਿਖਿਆ ਜੀ, 9815624824 ਹੈ, 62 62833735।
ਇੱਕ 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 ਬੋਲੋ ਜੀ, ਇੱਕ ਬੋਲੋ ਜਿਹਦੇ ਤੇ ਗੱਲ ਹੋ ਸਕਦੀ ਤੁਹਾਡੇ ਨਾਲ।
ਠੀਕ ਹੈ ਜੀ, 62 833 73 5 47।
ਹਾਂਜੀ। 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 ਉਹ ਆ ਜੀ ਵਾਹ, A1 book shop ਤੇ ਗੱਲ ਕਰ ਸਕਦੇ ਹੋ ਜੀ ਤੁਸੀਂ, ਤੁਹਾਨੂੰ ਬੁੱਕ ਚਾਹੀਦੀ। ਕਈ ਵਾਰੀ ਬੰਦਾ ਦੂਰ ਬੈਠਾ ਹੁੰਦਾ ਨਾ ਜੀ, ਮੈਂ ਤਾਂ ਫੋਨ ਨੰਬਰ ਲੈ ਲੈਣਾ ਵੀ ਫੋਨ ਤੇ ਅਗਲਾ ਪੁੱਛ ਲੈਂਦਾ, ਆਹ ਹੈਗੀ ਹੈ ਜੀ ਕਿਤਾਬ, ਮਿਲ ਜਾਏਗੀ ਜੀ। ਅੱਛਾ, ਜੇ ਕੋਈ ਬੰਦਾ ਦੂਰ ਬੈਠਾ, ਮੰਨ ਲਓ ਸਾਡਾ ਬਲੌਗ ਤਾਂ ਜਾਂਦਾ ਦੂਰ ਦੂਰ ਤੱਕ, ਇੰਨੇ 'ਚ ਪਹੁੰਚਣਾ ਹੈਗਾ ਆਲਮੋਸਟ ਜਿਹੜਾ ਹੈਗਾ ਕਿਸੇ ਵੀ ਸ਼ਹਿਰ 'ਚ, ਅੰਮ੍ਰਿਤਸਰ ਤੱਕ ਵੀ ਜਾਊਗਾ। ਤਾਂ ਜੇ ਹੁਣ
ਹਾਂਜੀ ਭਾਜੀ, ਅਸੀਂ ਉਹ ਕਰਾ ਦਿੰਦੇ ਆ, ਕੋਰੀਅਰ ਕਰਾ ਦਾਂਗੇ ਭਾਜੀ, ਗੱਲ ਹੀ ਕੋਈ ਨਹੀਂ।
ਲੈ ਜੀ ਲੈ, A1 solution, A1 book shop ਵਾਲਿਆਂ ਨੇ ਸੋਲੂਸ਼ਨ ਦੇ ਦਿੱਤਾ ਜੀ, ਕੋਰੀਅਰ ਕਰਾ ਦੇਣਗੇ।
ਹਾਂਜੀ ਭਾਜੀ।
ਜਿੱਥੋਂ ਮਰਜ਼ੀ ਤੁਸੀਂ ਵਲੌਗ ਦੇਖ ਰਹੇ ਹੋ ਪੰਜਾਬ 'ਚ, ਅਬੋਹਰ ਤੋਂ, ਫਾਜ਼ਿਲਕਾ ਤੋਂ, ਬਟਾਲੇ ਤੋਂ, ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ, ਜਿੱਥੋਂ ਮਰਜ਼ੀ ਦੇਖ ਰਹੇ ਹੋ ਤੁਸੀਂ, ਭਾਜੀ ਨੂੰ ਫੋਨ ਕਰ ਲਿਓ, ਨੰਬਰ ਇਹਨਾਂ ਨੇ ਬੋਲ ਦਿੱਤਾ, ਇਹ ਤੁਹਾਨੂੰ ਕੋਰੀਅਰ ਵੀ ਕਰਾ ਦੇਣਗੇ। ਕਿਤਾਬਾਂ ਬਾਰੇ ਤੁਹਾਨੂੰ ਫੋਨ ਆਉਣਗੇ ਜੀ ਜ਼ਰੂਰ। ਸਾਡਾ ਚੈਨਲ ਜਿਹੜਾ ਦੂਰ ਦੂਰ ਤੱਕ ਜਾ ਰਿਹਾ ਔਰ A1 book shop ਤੇ ਅਸੀਂ ਖੜ੍ਹੇ ਹਾਂ ਜੀ। ਭਾਈ ਸਾਹਿਬ, ਸ਼ੁਕਰੀਆ ਜੀ, ਮਿਹਰਬਾਨੀ ਜੀ।
ਠੀਕ ਹੈ ਜੀ ਭਾਈ, ਚਾਹ ਲੈ ਲਓ, ਆ ਜਾਓ।
ਆਹ ਦੇਖੋ ਜੀ, ਚਾਹ ਪੁੱਛਣ ਵਾਲੇ ਟੱਕਰ ਗਏ। ਵਾਹ ਜੀ ਵਾਹ, ਵਾਹ ਜੀ ਵਾਹ। ਦੇਖੋ ਜੀ, ਮਾਰਕੀਟ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਵਧੀਆ ਵਧੀਆ ਬੰਦਿਆਂ ਦੀ ਆਪਣੀ ਆਪਣੀ ਪਰਸਨੈਲਿਟੀ ਹੁੰਦੀ ਹਰ ਕਿਸੇ ਦੀ। ਚਾਹ ਤੁਸੀਂ ਪੁੱਛ ਲਈ ਜੀ, ਅਸੀਂ ਪੀ ਲਈ ਜ਼ਰੂਰ, ਫਿਰ ਕਿਸੇ ਟਾਈਮ ਪੀਆਂਗੇ ਵੀ ਜ਼ਰੂਰ ਕਦੀ।
ਨਹੀਂ ਭਾਜੀ, ਹੁਣੀ ਪਿਲਾਵਾਂਗੇ ਤੁਹਾਨੂੰ।
ਪਰਮਾਤਮਾ ਸਬੱਬ ਬਣਾਏਗਾ ਤਾਂ ਜ਼ਰੂਰ ਪੀਆਂਗੇ ਸਰ। ਆਹ ਵਲੌਗ ਪੂਰਾ ਕਰਕੇ ਫਿਰ ਆਂਦਾ ਮੈਂ ਤੁਹਾਡੇ ਕੋਲ।
ਠੀਕ ਹੈ ਭਾਜੀ, ਠੀਕ ਹੈ।
ਦੇਖੋ ਜੀ, ਭਾਜੀ ਨੇ ਚਾਹ ਪੁੱਛ ਲਈ ਜੀ। ਆਹ ਦੇਖੋ ਜੀ, ਮੈਚ ਦੇਖ ਰਹੇ ਭਾਈ ਸਾਹਿਬ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਜੀ? ਰਜੀਵ ਬੁੱਕ ਸ਼ਾਪ ਜੀ। ਹੋਰ ਸਰ, ਸਭ ਕੁਝ ਰੱਖੀ ਬੈਠੇ ਹੋ?
ਸਰ, ਬਿਲਕੁਲ ਸਰ।
ਜੇ ਕਿਤਾਬ ਤੁਹਾਡੇ ਕੋਲ ਕੋਈ ਨਹੀਂ ਹੈਗੀ ਮੈਂ ਆ ਗਿਆ ਤੁਹਾਡੇ ਕੋਲ, ਮੈਨੂੰ ਦੋ ਕਿਤਾਬਾਂ ਮਿਲ ਗਈਆਂ, ਚਾਹੀਦੀਆਂ ਮੈਨੂੰ ਪੰਜ ਹੈ ਤੇ ਤਿੰਨ ਦਾ ਕੀ ਕਰਾਂਗਾ ਮੈਂ?
ਆਪਾਂ ਭਾਈ ਅਰੇਂਜ ਕਰਦੇ ਮਾਰਕੀਟ ਤੋਂ।
ਇਸੇ ਮਾਰਕੀਟ ਤੋਂ?
ਹਾਂਜੀ।
ਪੂਰੀ ਭਾਈਚਾਰਕ ਸਾਂਝ ਹੈਗੀ ਹੈ।
ਬਿਲਕੁਲ ਸਰ।
ਵਾਹ ਜੀ ਵਾਹ, ਮਾਰਕੀਟ ਦੀ ਖਾਸੀਅਤ ਇਹ ਹੈ ਜੀ, ਆਪਸ ਵਿੱਚ ਪੂਰੀ ਭਾਈਚਾਰਕ ਸਾਂਝ ਹੈਗੀ ਹੈ।
ਇਹ ਜਿਹਾ ਕੁਛ ਨਹੀਂ, ਤੁਹਾਨੂੰ ਪਰੇਸ਼ਾਨ ਹੋਣਾ ਪਏਗਾ ਜੀ।
ਅੱਛਾ ਜੀ।
ਜਿਹੜੇ ਤੁਹਾਡੀ ਡਿਮਾਂਡ ਇੱਧਰ ਹੀ ਪੂਰੀ ਕਰ ਦੇਣੀ ਆਪਾਂ ਨੇ।
ਇੱਥੇ ਹੀ ਪੂਰੀ ਕਰ ਦੋਗੇ ਡਿਮਾਂਡ ਤੇ ਕੋਰੀਅਰ ਵੀ ਕਰਾ ਦੋਗੇ ਜੇ ਦੂਰ ਤੋਂ ਕਿਸੇ ਦਾ ਫੋਨ ਆ ਗਿਆ? ਫੋਨ ਨੰਬਰ ਬੋਲ ਦਿਓ ਆਪਣਾ ਫਿਰ।
9888607678।
9888 60 76 78।
60 76 78।
ਆ ਲਓ ਜੀ, ਰਾਜੀਵ ਬੁੱਕ ਸ਼ਾਪ, ਸ਼ਾਪ ਨੰਬਰ 29 ਹੈ। ਕਹਿੰਦੇ ਜੀ ਕੋਰੀਅਰ ਵੀ ਕਰਾ ਦਾਂਗੇ। ਅੱਗੇ ਆ ਗਿਆ ਜੀ ਮੈਂ ਲਾਸਟ ਦੇ ਵਿੱਚ, ਹੁਣ ਦੋ ਚਾਰ ਦੁਕਾਨਾਂ ਰਹਿ ਗਈਆਂ। ਕੀ ਹਾਲ ਚਾਲ ਹੈ ਜੀ? क्या छक रहे हैं? क्या छक रहे हैं? दिखा दो यार।
लो देखो।
वाह, क्या है, क्या है?
Fried rice.
Fried rice खा रहे। ਕੀ ਨਾਂ ਕੀ ਤੇਰਾ?
ਅਮਨ।
ਅਮਨ ਜੀ ਖਾ ਰਹੇ ਜੀ fried rice, Guru Nanak book shop. ਵਾਹ ਜੀ ਵਾਹ, ਸਾਰਾ ਕੁਝ ਰੱਖੀ ਬੈਠੇ ਹੋ। ਰੋਜ਼ ਖਾਂਦੇ ਫਰਾਈਡ ਰਾਈਸ?
ਨਹੀਂ, ਕਭੀ ਕਭੀ।
ਕਦੀ ਕਦੀ ਖਾਂਦੇ। ਬਾਕੀ ਆਂਢੀ ਗੁਆਂਢੀ ਹੱਸ ਰਹੇ ਇਹਨਾਂ ਦੇ, ਕਿਆ ਕਰਨ ਲੱਗੇ, ਕੁਛ ਨਾ ਕੁਛ ਖਾਂਦਾ ਰਹਿੰਦਾ ਇਹ।
ਹਾਂਜੀ।
ਹਾਂਜੀ।
ਖਿਲਾਉਂਦੇ ਰਹਿੰਦੇ ਜੀ ਕੁਛ ਨਾ ਕੁਛ।
ਤੁਸੀਂ ਤੁਸੀਂ ਖਿਲਾਉਂਦੇ ਰਹਿੰਦੇ ਹੋ?
ਤਾਂ ਹੀ ਕੰਮ ਕਰੂੰਗੇ। ਹਾਂਜੀ, ਖਿਲਾਉਣਾ ਪੈਂਦਾ ਜੀ, ਤਾਂ ਹੀ ਕੰਮ ਕਰੂੰਗੇ।
ਆ ਖਿਲਾਣਾ ਪੈਂਦਾ ਜੀ, ਕਹਿੰਦੇ ਫਰਾਈਡ ਰਾਈਸ ਖਿਲਾਣਾ ਪੈਂਦਾ ਤਾਂ ਬੰਦੇ ਕੰਮ ਕਰਦੇ ਆ। ਵਾਹ ਜੀ ਵਾਹ। Kanaujia book shop, Azad book shop, Sachin book shop. ਕੀ ਹਾਲ ਚਾਲ ਹੈ ਜੀ? ਨਮਸਕਾਰ ਜੀ।
ਨਮਸਕਾਰ।
ਠੀਕ ਠਾਕ ਹੋ ਜੀ? ਆ ਦੇਖੋ, ਸੋਹਣੇ ਸੋਹਣੇ ਬੰਦੇ ਤੁਹਾਨੂੰ ਮੈਂ ਦਿਖਾ ਰਿਹਾ ਸਰੋਤੇ, ਕਿਆ ਵਧੀਆ ਘੈਂਟ। ਕਿਆ ਨਾਮ ਹੈ ਜੀ ਤੁਹਾਡਾ?
ਆਪਣਾ ਸਚਿਨ ਨਾਮ ਹੈ ਜੀ।
ਸਚਿਨ ਜੀ ਬੈਠੇ ਨੇ ਜੀ। ਦੇਖੋ ਜੀ, ਦੁਕਾਨ ਦੇ ਵਿੱਚ ਕਿਆ ਖਾਸੀਅਤ ਹੈ ਆਪਣੀ, ਜ਼ਿਆਦਾ ਕਿਆ ਸਮਾਨ ਆਪਣੇ ਕੋਲ?
ਭਾਜੀ, ਆਪਣੇ ਕੋਲ ਸਾਰੀ ਬੀਏ ਦੀ ਪੂਰੀ A to Z ਕਿਤਾਬਾਂ ਹੈਗੀਆਂ।
ਅੱਛਾ ਜੀ।
ਤੇ ਪੈਨ, ਪੈਨਸਲ, ਰਜਿਸਟਰ ਸਾਰਾ ਕੁਝ ਮਿਲ ਜੂਗਾ ਆਪਣੇ ਕੋਲੇ।
ਪੈਨ, ਪੈਨਸਲ, ਰਜਿਸਟਰ, ਸਟੇਸ਼ਨਰੀ ਵੀ ਮਿਲ ਜੂਗੀ ਸਾਰੀ ਕੁਝ?
ਸਾਰਾ ਕੁਝ ਭਾਜੀ।
ਦੇਖੋ ਜੀ।
ਆ ਕੇ ਵਿਜ਼ਿਟ ਕਰੋ ਇੱਕ ਵਾਰ।
ਫਰਾਈਡ ਰਾਈਸ ਵੀ ਮਿਲੂਗੇ?
ਸਾਰਾ ਮੋਮੋਸ ਵੀ ਹੈ।
ਉਹ ਫਰਾਈਡ ਰਾਈਸ ਵਾਲਾ ਹੱਸ ਰਿਹਾ ਪਿੱਛੇ ਬੈਠਾ ਨਾ। ਦੇਖੋ ਜੀ, ਫਰਾਈਡ ਰਾਈਸ ਵੀ ਇੱਥੇ ਮਿਲ ਜਾਣਗੇ। ਸਚਿਨ ਬੁੱਕ ਸ਼ਾਪ ਵਾਲੇ ਕਹਿੰਦੇ ਫਰਾਈਡ ਰਾਈਸ ਵੀ ਮਿਲ ਜਾਣਗੇ। ਬਹੁਤ ਵਧੀਆ ਜੀ।
ਬਸ ਮਹੀਨੇ ਬਾਅਦ ਖੁੱਲਣ ਵਾਲਾ ਹੀ ਹੈ ਜੀ।
ਅੱਛਾ ਜੀ, ਇੱਕ ਅੱਧਾ ਫਾਸਟ ਫੂਡ ਵਾਲਾ ਵੀ ਵਿੱਚੇ ਖੋਲ ਦੇਣਾ ਜੀ। ਆ ਦੇਖੋ ਜੀ, ਖਾਂਦੇ ਹੀ ਆ ਰਹੇ, ਜਿਹੜਾ ਆ ਰਿਹਾ ਮੂੰਹ ਹਿਲਾਉਂਦੇ ਹੀ ਆ ਰਿਹਾ। ਹਾਂਜੀ, ਵਾਹ ਜੀ ਵਾਹ, ਵਾਹ ਜੀ ਵਾਹ। ਇੱਧਰ ਚੱਲ ਰਿਹਾ ਜੀ Jain book shop, Priya Prabha book shop. ਕੀ ਹਾਲ ਚਾਲ ਹੈ ਜੀ? ਸਭ ਖਾ ਰਹੇ ਆ ਬੈਠ ਕੇ ਵਧੀਆ ਤਰੀਕੇ ਨਾਲ। ਦੇਖੋ ਜੀ, ਵਲੌਗ ਬਣ ਗਿਆ ਇੰਟਰਸਟਿੰਗ। ਫਰਾਈਡ ਰਾਈਸ ਤੋਂ ਸ਼ੁਰੂ ਹੋਇਆ ਸੀ, ਖਾਣਾ ਚੱਲ ਪਿਆ।
ਵਰਤ ਵਾਲੇ ਚੌਲ ਵੀ ਆ ਗਏ।
ਵਰਤ ਵਾਲੇ ਚੌਲ ਵੀ ਆਣੇ ਆ। ਦੇਖੋ ਜੀ, ਕਹਿੰਦੇ ਵਰਤ ਵਾਲੇ ਚੌਲ ਵੀ ਆਣੇ। ਬਹੁਤ ਵਧੀਆ ਲੱਗਿਆ ਜੀ।
ਇਹ ਪਾਕਿਸਤਾਨੀ ਬਿਰਿਆਨੀ।
ਜ਼ਾਕਿਰ ਹੁਸੈਨ ਨੂੰ ਮਿਲ ਕੇ ਆਇਆ ਮੈਂ। ਜ਼ਾਕਿਰ ਹੁਸੈਨ ਨੂੰ, ਇਹ ਕਹਿੰਦਾ ਆਲ ਰਾਊਂਡਰ ਹੈ, ਕਹਿੰਦਾ ਮੈਂ ਛਾਲਾਂ ਮਾਰ ਮਾਰ ਕੇ ਕੈਚ ਕਰਦਾ, ਕਹਿੰਦਾ ਮੈਂ। ਹੈ ਵੀ ਬਿਰਿਆਨੀ ਬਹੁਤ ਅੱਛੀ ਬਣਾਉਂਦੇ ਆ। ਵਾਹ ਜੀ ਵਾਹ।
ਕੁਆਂਟੀਟੀ ਘੱਟ ਇਹਨਾਂ ਦੀ ਬਸ ਥੋੜੀ ਜਿਹੀ।
ਕੁਆਂਟੀਟੀ ਘੱਟ ਦਿੰਦੇ ਆ। ਕੁਆਲਿਟੀ ਕਿਹੋ ਜਿਹੀ ਹੈ?
ਬਸ ਠੀਕ ਠੀਕ ਹੈ ਜੀ।
ਜ਼ਾਕਿਰ ਹੁਸੈਨ, ਕੁਆਲਿਟੀ ਕੁਆਂਟੀਟੀ ਯਾਰ ਦੋਨਾਂ ਤੇ ਕੰਪਰੋਮਾਈਜ਼ ਹੋ ਰਿਹਾ, ਕਿਆ ਗੱਲ ਹੈ, ਕਿੱਦਾਂ ਕਰ ਰਹੇ? ਤੂੰ ਕਹਿੰਦਾ ਮੈਂ ਆਲ ਰਾਊਂਡਰ ਹੈ।
ਦੇਖੋ ਜੀ, ਗੱਲਬਾਤ ਕਰੀ, ਤੁਹਾਨੂੰ ਸੁਣਾਈ, ਪੂਰੀ ਮਾਰਕੀਟ ਦਿਖਾਈ ਤੁਹਾਨੂੰ। ਔਰ ਇਹ 15A sector Chandigarh ਦੇ ਵਿੱਚ ਜਿਹੜਾ ਹੈਗਾ ਔਰ ਇੱਥੇ ਓਲਡ ਬੁੱਕ ਸ਼ਾਪ ਹੈ। ਛੁੱਟੀ ਕਿੱਦਣ ਹੁੰਦੀ ਹੈ ਜੀ, ਦੱਸੋ? ਸੰਡੇ ਨੂੰ ਨਹੀਂ ਇੱਥੇ ਆਣਾ ਜੀ।
ਸੰਡੇ ਬੰਦ।
ਤੁਸੀਂ ਐਂ ਕਰੋ ਨਾ, ਸੰਡੇ ਨੂੰ ਫਿਰ ਫਰਾਈਡ ਰਾਈਸ ਦਾ ਲਾਓ ਇੱਥੇ ਕੋਈ ਸਿਸਟਮ। ਪੱਕਾ ਹੈ ਨਾ? ਵਿਹਲੇ ਕੀ ਕਰਨਾ? ਜ਼ਾਕਿਰ ਹੁਸੈਨ, ਤੁਸੀਂ ਕਰਨਾ ਸਾਹਮਣਾ ਮੋਰਚਾ। ਠੀਕ ਹੈ ਜੀ, okay, bye bye. Bye bye ਜੀ। ਆ ਦੇਖੋ ਜੀ, ਵਲੌਗ ਤੁਸੀਂ ਸ਼ੇਅਰ ਜ਼ਰੂਰ ਕਰਿਓ। ਸਟੂਡੈਂਟ ਕਮਿਊਨਿਟੀ ਦੇ ਬਹੁਤ ਫਾਇਦੇ ਦੀਆਂ ਗੱਲਾਂ ਹੋ ਗਈਆਂ ਔਰ ਤੁਹਾਨੂੰ ਲੋਕੇਸ਼ਨ ਦੱਸ ਦਿੱਤੀ, ਸੈਕਟਰ 15A ਦੇ ਵਿੱਚ ਹੈ। ਇਹ ਪੁਰਾਣੀਆਂ ਜਿਹੜੀਆਂ ਕਿਤਾਬਾਂ ਹਨ, ਉਹ ਇੱਥੇ ਲੈ ਵੀ ਲੈਂਦੇ ਨੇ ਤੇ ਨਵੀਆਂ ਦੇ ਦਿੰਦੇ ਨੇ। ਘੱਟ ਮੁੱਲ ਤੇ ਮਿਲਦੀਆਂ ਨੇ ਕਿਤਾਬਾਂ ਔਰ ਸਟੂਡੈਂਟਸ ਇਹਦਾ ਫਾਇਦਾ ਲੈ ਸਕਦੇ ਨੇ। ਕਿਸ ਤਰ੍ਹਾਂ ਦਾ ਲੱਗਿਆ ਵਲੌਗ, ਕਮੈਂਟ ਜ਼ਰੂਰ ਕਰਕੇ ਦੱਸਿਓ। ਧੰਨਵਾਦ, ਸ਼ੁਕਰੀਆ। ਫਿਰ Balle Balle Films & Records ਤੋਂ ਦੁਬਾਰਾ ਕਿਸੇ ਨਵੇਂ ਵਲੌਗ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। ਧੰਨਵਾਦ।